Canada ਦੇ ਵਿੱਚ ਕ੍ਰਾਈਮ ਰੇਟ ਇੰਨਾ ਜ਼ਿਆਦਾ ਵਧਿਆ ਹੋਇਆ ਹੈ, ਜਿਸ ਦਾ ਇੱਕੋ ਇੱਕ ਕਾਰਨ ਮੰਨਿਆ ਜਾਂਦਾ ਹੈ ਕਿ ਕੈਨੇਡਾ ਦਾ ਮੌਜੂਦਾ ਬੇਲ ਸਿਸਟਮ, ਜਿਸ ਦੇ ਵਿੱਚ ਅਗਲੇ ਦਿਨ ਹੀ ਦੋਸ਼ੀਆਂ ਨੂੰ ਜ਼ਮਾਨਤ ਮਿਲ ਜਾਂਦੀ ਹੈ, ਜਿਸ ਕਾਰਨ ਚੋਰਾਂ ਦੇ ਹੌਸਲੇ ਵੀ ਬੁਲੰਦ ਹੋ ਜਾਂਦੇ ਹਨ। ਉਹਨਾਂ ਦੇ ਵੱਲੋਂ ਫਿਰ ਤੋਂ ਕ੍ਰਾਈਮ ਅਟੈਂਪਟ ਕੀਤਾ ਜਾਂਦਾ ਹੈ। ਬ੍ਰੈਂਪਟਨ ਦੇ 29 ਸਾਲਾ ਪੁਨੀਤ ਪੌਲ ਨੂੰ 2019 ਦੇ ਵਿੱਚ ਨਸ਼ਿਆਂ ਦੀ ਤਸਕਰੀ ਦੇ ਲਈ ਦੋਸ਼ੀ ਕਰਾਰ ਕੀਤਾ ਗਿਆ ਸੀ। ਉਸ ਨੂੰ ਬੇਲ ਤੇ ਰਿਹਾ ਕਰ ਦਿੱਤਾ ਗਿਆ। ਉਸ ਤੋਂ ਬਾਅਦ ਫਿਰ ਤੋਂ 2022 ਦੇ ਵਿੱਚ ਉਸ ਦੇ ਵੱਲੋਂ ਨਸ਼ਿਆਂ ਦੀ ਤਸਕਰੀ ਕੀਤੀ ਜਾ ਰਹੀ ਸੀ। ਹੁਣ 2025 ਦੀ ਵੀ ਸ਼ੁਰੂਆਤ ਹੋਣ ਜਾ ਰਹੀ ਹੈ ਇੱਕ ਮਹੀਨੇ ਤੱਕ, ਪਰ ਉਸ ਦਾ ਕੇਸ ਹਜੇ ਤੱਕ ਸੋਲਵ ਨਹੀਂ ਹੋ ਸਕਿਆ ਹੈ। ਉਸ ਦੇ ਉੱਪਰ ਮੁਕੱਦਮਾ ਹਜੇ ਵੀ ਚੱਲੀ ਜਾ ਰਿਹਾ ਹੈ। ਦੱਖਣੀ ਓਂਟਾਰੀਓ ਦੇ ਇੱਕ ਦੋਸ਼ੀ ਡਰੱਗ ਡੀਲਰ ਪੁਨੀਤ ਪੌਲ ਤੇ ਸਡਬਰੀ ਵਿੱਚ ਮੁਕੱਦਮਾ ਚੱਲ ਰਿਹਾ ਹੈ। ਪੁਨੀਤ ਪੌਲ ਨੂੰ ਕੁਝ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਵਿੱਚ ਪੁਲਿਸ ਨੇ ਫੈਂਟਨਿਲ ਦੀ ਇੱਕ ਮਹੱਤਵਪੂਰਨ ਮਾਤਰਾ ਨੂੰ ਜ਼ਬਤ ਕੀਤਾ ਹੈ। ਪੌਲ ਨੂੰ ਕ੍ਰਮਵਾਰ 9 ਨਵੰਬਰ 2019 ਅਤੇ 25 ਮਈ 2022 ਨੂੰ ਸਡਬਰੀ ਅਤੇ ਕੈਲੇਂਡਰ ਖੇਤਰਾਂ ਵਿੱਚ ਗ੍ਰਿਫਤਾਰੀਆਂ ਤੋਂ ਪੈਦਾ ਹੋਏ 13 ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੋਸ਼ਾਂ ਵਿੱਚ ਤਸਕਰੀ ਦੇ ਉਦੇਸ਼ ਲਈ ਇੱਕ ਨਿਯੰਤਰਿਤ ਪਦਾਰਥ ਦੇ ਕਬਜ਼ੇ ਦੀਆਂ 5 ਗਿਣਤੀਆਂ, ਇੱਕ ਪਦਾਰਥ ਵਿੱਚ ਤਸਕਰੀ ਦੀਆਂ 2, ਇੱਕ ਨਿਯੰਤਰਿਤ ਪਦਾਰਥ ਦੇ ਕਬਜ਼ੇ ਦੀਆਂ 2 ਗਿਣਤੀਆਂ ਅਤੇ ਇੱਕ ਰਿਲੀਜ਼ ਆਰਡਰ ਦੀ ਪਾਲਣਾ ਕਰਨ ਵਿੱਚ ਅਸਫਲ ਰਹਿਣ ਦੀਆਂ 2 ਗਿਣਤੀਆਂ ਸ਼ਾਮਲ ਹਨ। ਇੱਕ ਸਮੇਂ ਤੇ ਬਰੈਂਪਟਨ ਦਾ ਪੁਨੀਤ ਪੌਲ ਸਡਬਰੀ ਅਤੇ ਕੈਲੰਡਰ ਵਿੱਚ ਲਗਾਏ ਗਏ ਦੋਸ਼ਾਂ ਲਈ ਦੋਸ਼ੀ ਮੰਨਣ ਲਈ ਤਿਆਰ ਸੀ। ਕਰਾਊਨ 29 ਸਾਲਾ ਪੌਲ ਲਈ 15 ਸਾਲ ਦੀ ਕੈਦ ਦੀ ਮੰਗ ਕਰ ਰਿਹਾ ਸੀ। ਹਾਲਾਂਕਿ ਉਸ ਨੂੰ ਕਦੇ ਵੀ ਵਕੀਲ ਕਰਨ ਦੀ ਲੋੜ ਨਹੀਂ ਪਈ ਸੀ, ਕਿਉਂਕਿ ਕੇਸ ਕਈ ਦੇਰੀ ਨਾਲ ਪ੍ਰਭਾਵਿਤ ਹੋਇਆ ਸੀ। ਫਿਰ ਫਰਵਰੀ ਮਹੀਨੇ ਦੇ ਸ਼ੁਰੂ ਵਿੱਚ ਜਦੋਂ ਉਹ ਆਖਰਕਾਰ ਦੋਸ਼ੀ ਪਟੀਸ਼ਨਾਂ ਵਿੱਚ ਦਾਖਲ ਹੋਣਾ ਸੀ, ਪੌਲ ਨੇ ਘੋਸ਼ਣਾ ਕੀਤੀ ਕਿ ਉਹ ਹੁਣ ਮੁਕੱਦਮੇ ਦੇ ਵਿੱਚ ਜਾਣਾ ਚਾਹੁੰਦਾ ਹੈ ਅਤੇ ਆਪਣੇ ਤੇ ਲੱਗੇ ਦੋਸ਼ਾਂ ਦੀ ਲੜਾਈ ਲੜਨੀ ਚਾਹੁੰਦਾ ਹੈ, ਜਿਸ ਕਾਰਨ ਓਨਟਾਰੀਓ ਕੋਰਟ ਦੇ ਜਸਟਿਸ ਲਿਓਨਾਰਡ ਕਿਮ ਨੂੰ ਗੁੱਸਾ ਆ ਗਿਆ, ਜਿਸ ਨੇ ਫਿਰ ਵੀ ਕਿਹਾ ਕਿ ਮੁਕੱਦਮਾ ਚਲਾਉਣਾ ਅਤੇ ਮੁਕੱਦਮੇ ਦੀਆਂ ਤਾਰੀਖਾਂ ਨੂੰ ਜਲਦੀ ਤੋਂ ਜਲਦੀ ਸਥਾਪਿਤ ਕਰਨਾ ਪੌਲ ਦਾ ਅਧਿਕਾਰ ਹੈ। ਪਰ ਹੁਣ ਲਗਭਗ 11 ਮਹੀਨੇ ਬਾਅਦ ਖਬਰ ਸਾਹਮਣੇ ਆ ਰਹੀ ਹੈ ਕਿ ਪੁਨੀਤ ਪੌਲ ਕੁਝ ਸਮੇਂ ਲਈ ਮੁਕੱਦਮੇ ਲਈ ਨਹੀਂ ਜਾ ਰਿਹਾ ਹੈ। ਪੁਨੀਤ ਪੌਲ ਦੀ ਸੁਣਵਾਈ ਨਵੰਬਰ ਮਹੀਨੇ ਦੇ ਅੰਤ ਵਿੱਚ ਸ਼ੁਰੂ ਹੋਣੀ ਸੀ। ਇਸ ਦੀ ਬਜਾਏ ਉਸ ਦੇ ਕੇਸ ਦੀ ਸੁਣਵਾਈ ਹੁਣ 19 ਦਸੰਬਰ ਨੂੰ ਹੋਵੇਗੀ। ਪੁਨੀਤ ਪੌਲ ਪਿਛਲੇ ਸਾਲ ਜਦੋਂ ਦੋਸ਼ੀ ਮੰਨਣ ਲਈ ਤਿਆਰ ਸੀ ਤਾਂ 3 ਅਕਤੂਬਰ 2023 ਨੂੰ ਇੱਕ ਪਟੀਸ਼ਨ ਦਾਖਲ ਕਰਨ ਦੀ ਵੀ ਉਮੀਦ ਕੀਤੀ ਗਈ ਸੀ, ਪਰ ਸੜਕ ਤੇ ਇੱਕ ਵੱਡੇ ਟ੍ਰੈਫਿਕ ਸਟਾਪ ਕਾਰਨ ਘੰਟਿਆਂ ਲਈ ਆਵਾਜਾਈ ਰੋਕ ਦਿੱਤੀ ਗਈ ਸੀ, ਜਿਸ ਕਾਰਨ ਉਹ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋਇਆ ਸੀ। ਇਸ ਤੋਂ ਪਹਿਲਾਂ ਵੀ ਕਈ ਵਾਰ ਪਟੀਸ਼ਨ ਰੱਦ ਹੋ ਚੁੱਕੀ ਸੀ। ਦੇਰੀ ਨੇ ਜਸਟਿਸ ਲਿਓਨਾਰਡ ਕਿਮ ਨੂੰ ਨਾਰਾਜ਼ ਕੀਤਾ, ਜੋ ਹੁਣ ਕੇਸ ਦੀ ਸੁਣਵਾਈ ਕਰ ਰਹੇ ਹਨ। ਕਿਮ ਨੇ ਕਿਹਾ ਕਿ ਅਦਾਲਤ ਦਾ ਸਬਰ ਬਹੁਤ ਪਤਲਾ ਹੈ, ਸਾਡੀ ਜ਼ਿੰਮੇਵਾਰੀਆਂ ਹਨ ਕਿ ਚੀਜ਼ਾਂ ਨੂੰ ਸਮੇਂ ਸਿਰ ਅੱਗੇ ਵਧਾਇਆ ਜਾਵੇ। ਬਰੈਂਪਟਨ ਦੇ 29 ਸਾਲਾ ਪੁਨੀਤ ਪੌਲ ਦੇ ਕੇਸ ਦੀ ਇਸ ਪੂਰੀ ਕਹਾਣੀ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕੈਨੇਡਾ ਵਿੱਚ ਚੱਲ ਰਹੀ ਜ਼ਮਾਨਤ ਨੀਤੀ ਕਾਰਨ ਹੀ ਕੇਸ ਦੇਰੀ ਨਾਲ ਸੋਲਵ ਹੁੰਦੇ ਹਨ ਅਤੇ ਦੋਸ਼ੀਆਂ ਨੂੰ ਸਜ਼ਾ ਮਿਲਣ ਵਿੱਚ ਵੀ ਦੇਰੀ ਹੁੰਦੀ ਹੈ। ਪੌਲ ਦਾ ਵਕੀਲ ਹਰਵਰ ਬੱਸੀ ਵੀ ਫਰਵਰੀ ਵਿੱਚ ਬਿਮਾਰ ਹੋ ਗਿਆ ਸੀ, ਜਿਸ ਕਾਰਨ ਮੁਕੱਦਮੇ ਦੀ ਸੁਣਵਾਈ ਦੇ ਵਿੱਚ ਦੇਰੀ ਹੋਈ ਸੀ। ਹੁਣ ਦੇਖਣਾ ਇਹ ਹੋਵੇਗਾ ਕਿ 19 ਦਸੰਬਰ ਨੂੰ ਪੁਨੀਤ ਪੌਲ ਦੇ ਕੇਸ ਦੀ ਸੁਣਵਾਈ ਹੁੰਦੀ ਹੈ ਜਾਂ ਫਿਰ ਨਹੀਂ ਹੁੰਦੀ। Bureau report, Hamdard TV.